ਨਾਂਸੀ ਤੇ ਤੁਹਾਡੇ ਕੀ ਲੱਗਦੇ ਨੇ ਸਹੀ ਇਹ ਪਿੰਨੇ ਪਰਵਾਰ ਇਹ ਮੇਰਾ ਜਿਹੜਾ ਨਿਰਤਕ ਜਿਮਨ ਸਿੰਘ ਹੈ ਉਹ ਮੇਰਾ ਛੋਟਾ ਬ੍ਰਦਰ ਸੀਗਾ ਮੈਂ ਇਹਨਾਂ ਤੋਂ ਸਭ ਤੋਂ ਵੱਡਾ ਭਰਾ ਆ ਇਹਨਾਂ ਦਾ ਤੇ ਤੀਜੀ ਜਗਾ ਛੋਟਾ ਜੋ ਮਖੜ ਸਿੰਘ ਜਿਹਨੇ ਇਹ ਸਾਰੀ ਕਾਰਵਾਈ ਕੀਤੀ ਹੈ ਉਹ ਵੱਡ ਡਾਕਟਰਾਂ ਦੀਆਂ ਲੜਾਈ ਝਗੜਾ ਕਰਨ ਦੀ ਘਟਨਾ ਇਹ ਸੀ ਕਿ ਸਾਡੀ ਨੌਕ ਨਾਲਾਂ ਜ਼ਮੀਨ ਜੋ ਕਿ ਸਾਡੇ ਬਾਪੂ ਜੀ ਜੱਥ ਹੋ ਚੁੱਕੇ ਨੇ ਉਹਨਾਂ ਦੀ ਸਾਨੂੰ ਜੋ ਈਸੇ ਵੰਡੀ ਦੀ ਜਮੀਨ ਆਉਂਦੀ ਸੀ ਤਿੰਨ ਤਿੰਨ ਕਨਾਲ ਆਈ ਸੀ ਪਿਛੇ ਸੀਜ਼ਨ ਦੇ ਵਿੱਚ ਰਸਤਾ ਨਾ ਹੋਣ ਕਾਰਨ ਜਿੰ ਜਦੋਂ ਇਹ ਕੱਚੀ ਸੀਗੀ ਤੇ ਪੰਚਾਇਤ ਐ ਵੰਡ ਕੀਤੀ ਸੀ ਰਸਤਾ ਨਾ ਹੋਣ ਕਰਨਾ ਉਹ ਸਾਡੀ ਨੌਂ ਕਨਾਲ ਖਾਲੀ ਪਈ ਸੀ ਜਦ ਕਿ ਸਾਡੀਆਂ ਤਿੰਨ ਤਿੰਨ ਕਨਾਲਾਂ ਪਹਿਲਾਂ ਵੰਡ ਹੋ ਚੁੱਕੀ ਸੀ ਇਹ ਸਭ ਮੱਖਣ ਸਿੰਘ ਨੇ ਤੇ ਜਾ ਕੇ ਤੇ ਨੇ ਸਾਰੀ ਜ਼ਮੀਨ ਤੇ ਕਬਜ਼ਾ ਕਰਕੇ ਤੇ ਵਾਹ ਲਈ ਸਾਨੂੰ ਕੋਈ ਪਤਾ ਨਹੀਂ ਲੱਗਿਆ ਜਦੋਂ ਅਸੀਂ ਉਹਨਾਂ ਨੂੰ ਵੇਖ ਕੇ ਤੇ ਪੰਚਾਇਤ ਕੋਲ ਕਹਿਣ ਚਲੇ ਸਾਂ ਮੋਤਵਰ ਬੰਦਿਆਂ ਨੂੰ ਜਿਨ੍ਹਾਂ ਨੇ ਸਾਡਾ ਫੈਸਲਾ ਕਰਵਾਇਆ ਸੀਗਾ ਕਿ ਅੱਜ ਮੱਖਣ ਸਿੰਘ ਨੇ ਇਹ ਸਾਰੀ ਜ਼ਮੀਨ ਜਿਹੜੀ ਸਾਡੀ ਵੀ 6 ਕਨਾਲਾਂ ਤੇ 3 ਕਨਾਲਾਂ ਆਪਣੀ ਵੀ ਵਾ ਲਈ ਤੇ ਜਦੋਂ ਅਸੀਂ ਅਜੇ ਉਹਨਾਂ ਦੇ ਘਰ ਪਹੁੰਚੇ ਹੀ ਨਹੀਂ ਆ ਤੇ ਰਸਤੇ ਦੇ ਵਿੱਚ ਇਹਨਾਂ ਨੇ ਮੋਟਰਸਾਈਕਲ ਰੋਕ ਕੇ ਸਾਰੇ ਤੇ ਸਾਨੂੰ ਉੱਥੇ ਇਹਨਾਂ ਜਨ ਮੋਟਰਸਾਈਕਲ ਤੋਂ ਉਤਰਦਿਆਂ ਨਾਲ ਹੀ ਸਾਡੇ ਤੇ ਜਾਣ ਦੇ ਬਗਮਲਾ ਕਰ ਲਿਆ ਜਿਹਦੇ ਵਿੱਚ ਇਹਨਾਂ ਨੇ ਮੱਖਣ ਸਿੰਘ ਸਦਾ ਜੱਗਾ ਸਿੰਘ ਅਜੀਤ ਸਿੰਘ ਮੱਖਣ ਸਿੰਘ ਸੰਦੀਪ ਸਿੰਘ ਮੱਖਣ ਸਿੰਘ ਮਾਇਆ ਬੀਬੀ ਪਤਨੀ ਇਹਦੀ ਮੱਖਣ ਸਿੰਘ ਤੇ ਦੋ ਮੇਰੇ ਆਣ ਜੀ ਜੋ ਕਿ ਬਲਵਿੰਦਰ ਸਿੰਘ ਬਲਕਾਰ ਸਿੰਘ ਤੇ ਕੁਲਵਿੰਦਰ ਸਿੰਘ ਸਮਿਲਕਾਰ ਸਿੰਘ ਜੋ ਕਿ ਇਹਨਾਂ ਨੇ ਅੰਬਲਾ ਸਾੜੀ ਦੇ 6 ਬੰਦੇ ਜਖਮੀ ਹੋਏ ਸੀਗੇ ਅਸੀਂ ਸਾਰੇ ਜਖਮੀ ਸੀ ਤਕਰੀਬਨ ਕਿੰਨੇ ਜਣੇ ਤਿੰਨ ਜਣੇ ਸੱਟ ਲੱਗੀ ਸੀ ਸੱਟ ਜਿਹੜਾ ਸਿਰ ਦੇ ਵਿੱਚ ਕਾਪਾ ਮਾਰਿਆ ਸੀ ਤੇ ਜੋ ਇਹ ਮੇਰਾ ਨਰਕਾ ਬਾਰਮੀ ਸਿੰਘ ਹੀ ਇਹਨੂੰ ਕਿਰਚ ਮਾਰੀ ਜੋ ਕਿ ਇਹਦੀ ਨੱਕ ਦੀ ਹੱਡੀ ਚਲੀ ਗਈ ਮੇਰੇ ਆ ਅਜੇ ਤੱਕ ਫ੍ਰੈਕਚਰ ਨੇ ਇਹ ਪੂਰੀ ਬਾਮਾ ਪਿਕਚਰ ਨੇ ਇਹਦੇ ਵਿੱਚ ਮੈਨੂੰ ਵੀ ਬਹੁਤ ਸਾਰੀਆਂ ਸੱਟਾਂ ਮਾਰੀਆਂ ਇਹਨੇ ਦਿਨਾਂ ਬਾਅਦ ਜਿਹੜੀ ਤੁਹਾਡੇ ਥੋੜੇ ਭਰਾ ਦੀ ਮੌਤ ਹੋਈ ਹੈ ਮੇਰੇ ਛੋਟੇ ਭਰਾ ਦੀ ਮੌਤ 22 ਦਿਨ ਦੇ ਬਾਅਦ ਹੋਈ ਹੈ ਮਤਲਬ 22 ਤਰੀਕ ਵਾਲੀ ਇਹ ਕੀਤਾ ਸੀਗਾ ਐਡਮਿਟ ਕੀਤਾ ਸੀ तकरीबन ਇਹ ਦੋ ਇਹਨਾਂ ਨੇ ਮੈਦੇ ਨੂੰ ਕਿਤੇ ਦਾਖਲ ਕਰਾਇਆ ਸੀ ਤੇ ਭਰਾ ਨੂੰ ਕਿਤੇ ਦਾਖਲ ਕਰਾਇਆ ਗਿਆ ਸੀ ਮੇਰਾ ਬੇਟਾ ਇਹਨਾਂ ਨੇ ਰੈਫਰ ਕਰਕੇ ਬਮਦੋਰ ਤੋਂ ਰੈਫਰ ਕਰਕੇ ਪ੍ਰੋਪਰ ਦਿੱਤਾ ਸੀਗਾ ਫੋਇਰ ਤੋਂ ਰੈਫਰ ਕਰਕੇ ਇਹਨਾਂ ਨੇ ਗੋਗੋ ਗੋਬਿੰਦ ਕਾਲਜ ਜੀ ਚੋਂ ਇਹਨਾਂ ਨੇ ਸਰਕਾਰੀ ਹਸਪਤਾਲ ਤੇ ਭੇਜਿਆ ਸੀਗਾ ਰੈਫਰ ਤੇ ਡਾਕਟਰ ਨੇ ਭਰਾ ਨੂੰ ਕਿੱਥੇ ਦਾਖਲ ਕਰਾਇਆ ਮੇਰੇ ਛੋਟੇ ਭਰਾ ਨੂੰ ਜੋ ਮਿਰਤਿਕਸ਼ਿਮਨ ਸਿੰਘ ਹੈ ਉਹਨੂੰ ਬਾਗੀ ਹਸਪਤਾਲ ਵਿੱਚ ਦਾਖਲ ਕਰਵਾਇਆ ਸੀ ਜਿਹਦੀ ਕਿ ਹਾਲਤ ਬਹੁਤ ਕਬੀਰ ਸੀ ਕੱਲ ਮੌਤ ਹੋ ਗਈ ਹਾਂਜੀ ਕੱਲ ਮੌਤ ਹੋ ਗਈ ਜੀ ਇਹ ਸਰ 22 ਤਰੀਕ ਦੀ ਗੱਲ ਹੈ ਪਿਛਲੇ ਤੇ ਸਾਡਾ ਨਾ ਜ਼ਮੀਨ ਦਾ ਵਿਵਾਦ ਸੀ ਮੰਨ ਕੇ ਚਲੋ ਸਾਡਾ ਵੰਡ ਸੀ ਦਾਦਾ ਜੀ ਦੀ ਸਹੀ ਤਰੀਕੇ ਨਾਲ ਪੰਚਾਇਤ ਨੇ ਸਾਡੀ ਵੰਡ ਕਰਾਤੀ ਸੀ ਤੇ ਕੁਝ ਕਹ ਲਓ ਤੁਸੀਂ ਕਿ ਕਨਕ ਦੇ ਸੀਜ਼ਨ ਦੇ ਵਿੱਚ ਮੁੜ ਕੇ ਨਾ ਸਾਡੇ ਪਾਰ ਜ਼ਮੀਨਗੇ ਸਾਨੂੰ ਤਿੰਨ ਤਿੰਨ ਕਨਾਲਾਂ ਹਿੱਸੇ ਦੀ ਆਈ ਸੀ ਠੀਕ ਹੈ ਤਿੰਨ ਕਨਾਲਾਂ ਚਿਮਨ ਸਿੰਘ ਦੇ ਨਾਮ ਤਿੰਨ ਕਨਾਲਾਂ ਮੇਰੇ ਡੈਰੀ ਅਨਾਮ ਸਿੰਘ ਤੇ ਤਿੰਨ ਕਨਾਲਾਂ ਮੇਰੇ ਕਾਚੇ ਮੱਖਣ ਸਿੰਘ ਦੇ ਨਾਮ ਤੇ ਠੀਕ ਹੈ ਜੀ ਉਹ ਰਸਤਾ ਨਾ ਹੁਣ ਕਰਕੇ ਉਦੋਂ ਨਹੀਂ ਵਾਈਗੇ ਕਿਸੇ ਤੋਂ ਵੀ ਹੁਣ ਕੀ ਕੀਤਾ ਚੋਰੀ ਨਾਲ ਮੇਰੇ ਚਾਚੇ ਨੇ ਮੱਖਣ ਸਿੰਘ ਨੇ ਜਿਹੜਾ ਸੀ ਉਹਨੇ ਜ਼ਮੀਨ ਵਾ ਲਈ ਸੀ ਸਾਰੀ ਨੌਕਨਾਲਾਂ ਦੀ ਨੌਕਨਾਲਾਂ ਸਾਢੇ 3 ਕਨਾਲਾ ਸਾਡੇ ਹਿੱਸੇ ਦੀ ਵੀ ਤੇ 3 ਕਨਾਲਾਂ ਚਾਚੇ ਚ ਮੰਦੇ ਹਿੱਸੇ ਦੀ ਵੀ ਜਿਹਦੇ ਸਬੰਧ ਵਿੱਚ ਅਸੀਂ ਜਿਹੜੇ ਮੋਹਤਵਾਰ ਸਾਡੇ ਬੰਦੇ ਸੀ ਸੁੱਖਾ ਨੰਬਰਦਾਰ ਬਲਵਿੰਦਰ ਐਮ ਸੀ ਅਸੀਂ ਸਾਰਿਆਂ ਨੇ ਇਹਨਾਂ ਨੂੰ ਅਸੀਂ ਕਹਿਣ ਆ ਰਹੇ ਸੀ ਵੀ ਵੀ ਜ਼ਮੀਨ ਦੀ ਜਿਹੜੀ ਤੁਸੀਂ ਵੰਡ ਕਰਵਾਈਏ ਉਹ ਇਹਨਾਂ ਨੇ ਵਾ ਲਈ ਤੇ ਰਸਤੇ ਦੇ ਵਿੱਚ ਇਹਨਾਂ ਨੇ ਸਾਡੇ ਤੇ ਮਤਲਬ ਕਿ ਪਹਿਲਾ ਹੀ ਸ਼ਹਿ ਇਹਨਾਂ ਨੂੰ ਅਸੀਂ ਮੱਖਣ ਸਿੰਘ ਅਜੇ ਸਿੰਘ ਸੰਦੀਪ ਸਿੰਘ ਤੇ ਉਹਨਾਂ ਦੀ ਪਤਨੀ ਮਾਇਆ ਬੀਬੀ ਮੇਰੀ ਦੋਪੂ ਵਾਲੇ ਮੁੰਡੇ ਗਏ ਨੇ ਬਲਵਿੰਦਰ ਸਿੰਘ ਬਲਕਾਰ ਸਿੰਘ ਤੇ ਕੁਲਵਿੰਦਰ ਸਿੰਘ ਬਲਕਾਰ ਸਿੰਘ ਇਹਨਾਂ ਸਾਰਿਆਂ ਨੇ ਰਲ ਮਿਲ ਕੇ ਸਾਡੇ ਤੇ ਹਮਲਾ ਕਰ ਦਿੱਤਾ ਸਾਨੂੰ ਨੰਬਰਦਾਰ ਕਰੇ ਪਹੁੰਚਣ ਦਾ ਮੌਕਾ ਹੀ ਨਹੀਂ ਦਿੱਤਾ ਜਿਹਦੇ ਵਿੱਚ ਮੇਰੇ ਤੇ ਇਹਨਾਂ ਨੇ ਸੱਟਾਂ ਮਾਰੀਆਂ ਨੇ ਇੱਕ ਮੇਰਾ ਦੰਦ ਸਵਾਰਾ ਟੋਰਥਾਇਣਾ ਨੇ ਇੱਕ ਇੱਥੇ ਮੇਰੇ ਨੱਕ ਦੀ ਹੱਜੀ ਥੋੜੀ ਇਹਨਾਂ ਨੇ ਮੇਰੇ ਚਾਚਾ ਚਿਮਨ ਸਿੰਘ ਜਿਹੜੇ ਜਿਨ੍ਹਾਂ ਦੀ ਡੈਥ ਹੋ ਗਈ ਹੈ ਕਰੀਬ 22 23 ਦਿਨ ਬਾਗੀ ਹਸਪੀਟਲ ਐਡਮਿਟ ਸੀ ਉਸ ਤੋਂ ਬਾਅਦ ਉਹਨਾਂ ਦੀ ਪਰਸੋਂ ਡੈਥ ਹੋ ਗਈ ਹੈ ਤੇ ਕੱਲ ਸੰਸਕਾਰ ਸੀ ਉਹਨਾਂ ਦਾ ਤੇ ਅੱਜ ਉਹਨਾਂ ਦੇ ਅਸਥੀਆਂ ਫੁੱਲ ਤੇ ਜਿਹਦੇ ਅਸੀਂ ਇਹੀ ਚਾਹੁੰਦੇ ਆ ਕਿ ਕਿੰਨੇ ਪਰਿਵਾਰ ਜਿਹੜੇ ਇੱਕੋ ਹੀ ਸੀਗਾ ਹਾਂਜੀ ਤਿੰਨ ਇੱਕ ਪਰਿਵਾਰ ਸੀ ਸੀ ஜி நோக்கால பாக்கி சாரி வண்ட சை தரிக்கோ